ਕੀ ਫਤਿਹ। ਬਾਬਾ ਜੀ, ਬਲੌਕ ਹੋ ਗਿਆ ਸਾਰਾ ਕੁਝ, ਇੰਨੀ ਜ਼ਿਆਦਾ ਫੌਜ ਆਈ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੁੱਛ ਰਹੇ ਹਾਂ ਵੀ ਤੁਹਾਡੇ ਜਿਹੜੇ ਅਫਸਰ ਉਫਸਰ ਆ ਸਾਡੇ ਸਾਹਮਣੇ ਕਰੋ, ਤੁਸੀਂ ਕਿਹੜੇ ਇਹ ਬਾਈ ਜਿਹੜੇ ਹੈਗੇ ਤੁਸੀਂ ਇਹ ਗਲਤ ਕੰਮ ਕਰ ਰਹੇ ਆ। ਇੰਨੀ ਦੁਨੀਆ ਤਾਂ ਜੁੜੇ ਨਹੀਂ ਸਕਦੀ ਨਾਲ ਨਹੀਂ। ਜੇ ਬੰਦਾ ਕੋਈ ਚੋਰ ਹੋਵੇ ਜਾਂ ਠੱਗ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਰੇਪਿਸਟ ਹੋਵੇ ਜਾਂ ਕੁਝ ਹੋਵੇ, ਤਾਂ ਮਤਲਬ ਇਹ ਉਲਝਾਉਣ ਦੀਆਂ ਕੋਸ਼ਿਸ਼ਾਂ ਨੇ, ਮਤਲਬ ਲਾ ਵੀ ਦੁਨੀਆ ਨੂੰ ਡਾਇਵਰਟ ਕਰਨੇ ਦੀਆਂ। ਪਰ ਬਾਬਾ ਜੀ, ਜਿਹੜੇ ਹਿਸਾਬ ਨਾਲ ਦੁਨੀਆ ਦੇ ਨਾਲ ਆਈ, ਇਹਦਾ ਮਤਲਬ ਇਹ ਬੰਦਾ ਬਿਲਕੁਲ ਸੱਚ ਹੈ। ਦੱਸੀ ਤਾਂ ਜਾਨਾ ਤਾਂ ਮੈਟਰ ਕਿਆ ਦਸ ਹਜ਼ਾਰ ਪੰਜ ਹਜ਼ਾਰ ਸੋਨੇ ਚੈਨੀ ਇਹ ਵੋ ਯਾਰ, ਇੰਨੀ ਦੁਨੀਆ ਜਿੱਥੇ ਇਕੱਠੀ ਹੋਈ ਉੱਥੇ ਇਹ ਗੱਲਾਂ ਮੈਟਰ ਨਹੀਂ ਕਰਦੀਆਂ। ਬਾਬਾ ਜੀ, ਵਕਾਲਤ ਕਰੇ ਬੰਦਾ, ਜਿਹੜਾ ਵੀ ਅਫਸਰ ਹੈਗਾ ਇਹਨਾਂ ਦਾ, ਖਾਕੀ ਵੀ ਆਵੇ, ਕਾਲਾ ਕੋਟ ਵੀ ਹੈਗਾ, ਜਿਹੜਾ ਜਿਹੜਾ ਕੋਈ ਗੱਲ ਇਹੋ ਜਿਹੀ ਹੈਗੀ ਆ, ਬਾਹਰ ਵਾਲਾ ਦਿੱਲੀ ਵਾਲਾ ਕੋਈ ਹੈਗਾ, ਇਹ ਪਤਾ ਕਿਆ ਸਿਰਫ ਆਪਣੇ ਪੰਜਾਬੀਆਂ ਨੂੰ ਡਾਇਵਰਟ ਕਰਦੇ ਆ ਕਿ ਇਹ ਆਪਣੇ ਮਕਸਦ ਨੂੰ ਭੁੱਲ ਜਾਣ, ਵੀ ਇਹਨਾਂ ਨੂੰ ਮਤਲਬ ਵੀ ਐਵੇਂ ਟੈਨਸ਼ਨ ਜੀ ਚ ਪਾ ਦੋ। ਅੰਦਰ ਵੀ ਤਾਂ ਭਜਨ ਬੰਦਗੀ ਹੈ, ਜਲੇਬੀ ਦਾ ਕਿੱਥੇ ਲੈ ਜਾਵਾਂਗਾ। ਪਹਿਲੀ ਗੱਲ ਤਾਂ ਉਹਨੂੰ ਤਿਆਰ ਬਰ ਤਿਆਰ ਹੋ ਯਾਰ, ਲਿਜਾਣ ਦਾ ਕਿਆ ਮਤਲਬ ਬਣਦਾ? ਸਿੰਘ ਤੀਹ ਤੀਹ ਸਾਲ ਤੋਂ ਅੰਦਰ ਨੇ, ਉਹਨਾਂ ਦਾ ਕੋਈ ਨਿਰਦੋਸ਼ ਥੋੜੀ ਨਾ। ਉਹਨਾਂ ਨੇ ਬਾਬੇ ਖਾਲਸੇ ਝੂਲ ਦੇ ਨਿਸ਼ਾਨਾਂ ਨੂੰ ਹਿਲਦਿਆਂ ਹੋਇਆਂ ਨੂੰ ਬਚਾਇਆ ਏ, ਫਿਰ ਦੁਬਾਰੇ ਖੜਾ ਕਰਿਆ ਏ। ਉਹਨਾਂ ਯੋਧਿਆਂ ਦੀਆਂ ਕੁਰਬਾਨੀਆਂ ਨੇ ਬਾਬਾ ਜੀ, ਜਿਹੜੇ ਬੰਦੀ ਸਿੰਘ ਨੇ ਇਹਨਾਂ ਨੇ ਬਣਾਏ ਹੋਏ। ਅਸੀਂ ਕੌਮੀ ਇਨਸਾਫ਼ ਮੋਰਚੇ ਤੋਂ ਆਏ, ਸਾਫ਼ ਕਹਿੰਦੇ ਆ ਵੀ ਬਾਈ punjab 'ਚ ਕਿਸੇ ਨਾਗਰਿਕ ਨਾਲ ਮਾੜਾ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਆਪਣਾ ਬਾਈ ਜਿਹੜੇ ਹੈਗੇ ਸਿੰਪੱਤੀ ਸਿੰਘ ਦੀ ਰਿਹਾ ਕਰੋ ਤੇ ਜੋ ਵੀ ਉਹਨਾਂ ਦਾ ਰਾਈਟ ਬਣਦਾ ਜਨਮ ਦੇ ਨਾਲ, ਜਨਮ ਸਿੱਧ ਅਧਿਕਾਰ ਹੈ ਯਾਰ, ਜਨਮ ਹੋ ਗਿਆ ਜਿੱਥੇ punjab ਦੀ ਮਿੱਟੀ 'ਚ ਪੰਜਾਬੀਆਂ ਦਾ, ਬਾਬੇ ਅਧਿਕਾਰ ਸਾਰੇ ਮਿਲੂਗੇ। ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਉਹਦਾ ਹੋਇਆ ਕਿਆ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਬਾਬੇ ਜਦ ਤੱਕ ਜਿਉਂਦਾ ਰਿਹਾ ਨਾ, ਇਹ ਦੇਖ ਲਾ ਵੀ ਦੁਸ਼ਮਣ ਦਾ ਅਲਰਟ ਰਹਿੰਦੇ ਤੇ ਵੀ ਐ ਦੇਖ ਲਾ ਨੂੰ ਐ ਹੁੰਦਾ ਤਾਂ ਵੀ ਭੈਣ ਕਿਆ ਪਤਾ ਕਿੱਧਰ ਤੇ ਚੜ ਕੇ ਆ ਜਾਣਾ ਬਾਬੇ, ਇਹਨਾਂ ਨਾਲ ਪੰਗਾ ਨਹੀਂ ਲੈਣਾ, ਐ ਜੀ ਸ਼ਕਤੀ ਦੀ ਉਹ। ਤੇ ਉਹ ਤੇ ਬਾਅਦ ਮੈਂ ਪਖੰਡ ਸਾਰਾ ਹੀ ਫਿਰ ਹਾਈਲਾਈਟ ਹੋ ਜਾਂਦਾ ਮੁੜ ਕੇ। ਲਾ ਲਾ ਵੀ ਲੋਕ ਤੈਨੂੰ ਪਤਾ ਅੰਧ ਭਗਤ ਹੁੰਨੇ, ਭੇਡਾਂ ਜਿਹੜੀਆਂ ਹੈਗੀਆਂ ਤੁਰ ਪੈਂਦੀਆਂ ਬਾਬਾ ਰਾਮ।
ਤੇ ਤੁਸੀਂ ਜੁੜੇ ਹੋਏ ਹੋ pendu Tv ਚੈਨਲ ਦੇ ਨਾਲ। ਸਾਡੇ ਨਾਲ ਮੌਜੂਦ ਨੇ ਕੌਮੀ ਇਨਸਾਫ਼ ਮੋਰਚੇ ਦੀਆਂ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ ਉਰੇ ਕੋਟਦੂਨੇ ਦੇ ਵਿੱਚ ਪਹੁੰਚੇ ਨੇ ਭਾਨਾ ਸਿੱਧੂ ਨੂੰ ਰਿਹਾ ਕਰਨ ਵਾਸਤੇ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਠਾਠਾ ਮਾਰਦੇ ਇਕੱਠ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਲੌਕ ਹੋ ਗਿਆ ਸਾਰਾ ਕੁਝ, ਇੰਨੀ ਜ਼ਿਆਦਾ ਫੌਜ ਆਈ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੁੱਛ ਰਹੇ ਹਾਂ ਵੀ ਤੁਹਾਡੇ ਜਿਹੜੇ ਅਫਸਰ ਉਫਸਰ ਆ ਸਾਡੇ ਸਾਹਮਣੇ ਕਰੋ, ਤੁਸੀਂ ਕਿਹੜੇ ਇਹ ਬਾਈ ਜਿਹੜੇ ਹੈਗੇ ਤੁਸੀਂ ਇਹ ਗਲਤ ਕੰਮ ਕਰ ਰਹੇ ਆ। ਇੰਨੀ ਦੁਨੀਆ ਤਾਂ ਜੁੜੇ ਨਹੀਂ ਸਕਦੀ ਨਾਲ ਨਹੀਂ। ਜੇ ਬੰਦਾ ਕੋਈ ਚੋਰ ਹੋਵੇ ਜਾਂ ਠੱਗ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਰੇਪਿਸਟ ਹੋਵੇ ਜਾਂ ਕੁਝ ਹੋਵੇ, ਤਾਂ ਮਤਲਬ ਇਹ ਉਲਝਾਉਣ ਦੀਆਂ ਕੋਸ਼ਿਸ਼ਾਂ ਨੇ, ਮਤਲਬ ਲਾ ਵੀ ਦੁਨੀਆ ਨੂੰ ਡਾਇਵਰਟ ਕਰਨੇ ਦੀਆਂ। ਪਰ ਬਾਬਾ ਜੀ, ਜਿਹੜੇ ਹਿਸਾਬ ਨਾਲ ਦੁਨੀਆ ਦੇ ਨਾਲ ਆਈ, ਇਹਦਾ ਮਤਲਬ ਇਹ ਬੰਦਾ ਬਿਲਕੁਲ ਸੱਚ ਹੈ। ਕਿਉਂਕਿ ਇਹ ਦੇਖੋ ਤਾਂ ਸਹੀ, ਤੁਸੀਂ ਜਿੱਧਰ ਨੂੰ ਚਲੇ ਜਾਓ, ਮਤਲਬ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਤੱਕ ਲਾ ਲਾ ਵੀ ਤੁਹਾਨੂੰ ਫੌਜ ਹੀ ਫੌਜ ਦਿਖ ਰਹੀ ਹੈ ਤੇ ਨਾਗਰਿਕ ਨਾਗਰਿਕ ਨੇ ਸਾਰੇ ਜਿਹੜੇ ਦਰਦੀ ਨੇ, ਵਾਰਿਸ ਨੇ, ਉਹ ਸਾਰੇ ਉਹੀ ਨੇ।
ਠੀਕ ਹੈ ਜੀ,
ਹਾਂ ਜੀ, ਸਭ ਫੌਜਾਂ ਤਾਂ ਇੱਕੋ ਹੁੰਦੀਆਂ, ਮਤਲਬ ਲਾ ਲਾ ਵੀ ਜਥੇਬੰਦੀਆਂ ਅੱਡ ਅੱਡ ਹੋ ਜਾਂਦੀਆਂ ਮੈਟਰ ਨੂੰ ਲੈ ਕੇ, ਨਾਮ ਨੂੰ ਲੈ ਕੇ ਜਾਂ ਫਿਰ ਆਪਣੇ ਕਰਤੱਵਾਂ ਨੂੰ ਲੈ ਕੇ, ਤੇ ਮਕਸਦ ਇੱਕ ਹੋਣਾ ਚਾਹੀਦਾ ਆਪਣਾ। ਮੈਂ ਤਾਂ ਆਹੀ ਤੁਹਾਨੂੰ ਕਹਿਣਾ ਬਾਬਾ ਜੀ, ਆਪਣਾ ਤਿਆਰ ਬਰ ਤਿਆਰ ਹੋ ਜਾਓ, ਸਮਾਂ ਆਇਆ ਵਾ ਆਪਣਾ। ਜੋ ਵੀ ਤੁਸੀਂ ਆਪਣੀਆਂ ਪ੍ਰਾਪਤੀਆਂ ਕਰਨੀਆਂ, ਆਪਣੀਆਂ ਸਰਕਾਰਾਂ ਨੂੰ ਆਪਣੇ ਹੱਥ 'ਚ ਫੜੋ, ਮੁੱਠੇ 'ਚ, ਉਹਨਾਂ ਨੂੰ ਅੱਗੇ ਨਾ ਭੱਜਣ ਨਾ ਦਿਓ, ਉਹਨੂੰ ਲਾਮਬੰਦ ਕਰੋ। ਜੇ ਉਹ ਬਾਗੀ ਹੋ ਗਿਆ ਤਾਂ ਤੁਹਾਡੇ ਨਾਲ ਨੁਕਸਾਨ ਕਰ ਜਾਏਗਾ, ਤੁਹਾਡਾ ਸਾਰਾ ਕੁਝ ਹੈਗਾ ਤਾਂ ਖਰਾਬ ਹੋ ਜਾਏਗਾ ਇਦਾਂ, ਠੀਕ ਹੈ ਨਾ? ਤਾਂ ਆਹੀ ਕਹਾਂਗਾ।
ਜਿਵੇਂ ਜਿਵੇਂ ਉਹਨਾਂ ਨੇ punjab ਬਚਾਓ ਕਰਿਆ ਹੋਇਆ ਨਾ, ਚਲਾ ਰਹੀ ਹੈ ਉਹ ਆਪਣਾ ਇੱਕ ਸੰਸਥਾ ਚਲਾ ਰਹੇ ਨੇ punjab ਬਚਾਓ, ਹਨਾ, ਉਸੇ ਤਰ੍ਹਾਂ ਉਹ ਉਹਦੇ ਵਿੱਚ
ਹਾਂਜੀ,
ਲੱਖਾ ਸਿਧਾਣੇ ਨਾਲ, ਹਨਾ?
ਹਾਂਜੀ
ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ, punjab ਬਚਾਓ?
ਹਾਂਜੀ ਬਾਬਾ ਜੀ, ਲੱਖਾ ਸਿਧਾਣਾ ਬੰਦਾ ਇੱਕ ਨੰਬਰ ਬੰਦਾ ਯਾਰ, ਉਹਨੇ ਕਿੰਨੇ ਨਿਆਣੇ ਦੇ ਪਟੇ ਖੋਲੇ ਆ। ਮੈਂ ਕਹਿੰਦਾ ਵੀ ਨਹੀਂ ਪਤਾ ਨਹੀਂ ਕਿੰਨੇ ਕੁ ਨਿਆਣੇ ਦੇ ਹਜੇ ਤੱਕ ਪਟੇ ਪਏ ਵੇ ਯਾਰ, ਪਹਿਲਾਂ ਪਾਏ ਆ ਬਾਬੇ ਸਰਕਾਰਾਂ ਨੇ, ਤਾਂ ਹੀ ਜੇ ਪਟੇ ਪਾਏ ਆ ਜਾਂ ਤਾਂ ਹੀ ਕਰਕੇ ਨਿਆਣੇ ਵਿਚਾਰੇ ਉਹ ਹੋਏ ਆ। ਜੇ ਨਹੀਂ ਕਿ ਕਿੱਥੇ ਕੋਈ ਟ੍ਰੇਨਿੰਗ ਏਦਾਂ ਟੁੱਟ ਸਕਦੀ ਸੀ, ਡੁੱਬ ਸਕਦੀ ਸੀ, ਨਹੀਂ ਕਿੰਨਾ ਨਿਆਣਿਆਂ ਨੇ ਤਰੱਕੀਆਂ ਖੋਜਾਂ ਕਰਨੀਆਂ ਦੀਆਂ ਅੱਗੇ ਜਾ ਕੇ, ਮਕੈਨੀਕਲ, ਟੈਕਨੀਕਲ, ਪ੍ਰੈਕਟੀਕਲ 'ਚ ਪਤਾ ਨਹੀਂ ਕਿੱਥੇ ਤੱਕ ਖੋਜ ਕਰ ਲੈਣੀ ਸੀ। ਇਹਨਾਂ ਲੋਕਾਂ ਨੇ ਕਿਆ ਕਰਿਆ, ਨਿਆਣਿਆਂ ਦੇ ਪੱਟੇ ਪਾ ਪਾ ਕੇ ਨਿਆਣਿਆਂ ਨੂੰ ਮਤਲਬ ਨੰਬਰਾਂ ਨੰਬਰਾਂ ਦੇ ਨਾਲ ਰੱਖਣਾ ਨਾ, ਪਰਸੈਂਟੇਜ ਨਾਲ ਜੋੜਤਾ, ਐਵੇਂ ਮਤਲਬ ਡਾਇਵਰਟ ਜੇ ਕਰਤੇ, ਐਵੇਂ ਹੋਰ ਹੀ ਬਣਾਤੇ ਕੁਛ। ਤੇ ਸਪੋਰਟਸ ਨਾਲ ਜੋੜੇ ਨਹੀਂ, ਐਗਰੀਕਲਚਰ ਦੇ ਨਾਲ ਨਹੀਂ ਜੋੜੇ, ਖੋਜਾਂ ਦੇ ਨਾਲ ਨਹੀਂ ਜੋੜੇ। ਤੇ ਮੁੜ ਕੇ ਜਿਹੜੇ ਜੰਮੇ ਉਹਨਾਂ ਦਾ ਲਾਪਤਾ ਮੰਗਣਾ ਜਿੱਕਣਾ ਲਾ ਲੈ ਵੀ ਬਾਪੂ ਕੋਲ ਇਲਾਹੀ ਆ, ਰਕਬਾ ਕਿਹਨਾਂ ਉਹਦਾ ਇਲਾਹੀ ਦਾ ਹੁੰਦਾ ਨਾ, ਇਲਾਹੀ ਕਿਹਦੇ ਕੋਲ?
ਹੂੰ ਹੂੰ
ਬਾਪੂ ਦੇ ਨਾਲ ਹੈ। ਨਿਆਣੇ ਚਾਹੇ ਦਸ ਜੰਮੇ ਵੇ ਆ ਚਾਹੇ ਇੱਕ ਜੰਮੇ, ਆਪਾਂ ਪਤਾ ਹੀ ਨਹੀਂ ਹੈ, ਨਿਆਣੇ ਨੂੰ ਥੋੜ੍ਹਾ ਪਤਾ ਉਹ ਗੱਲ ਦਾ।
ਹੂੰ
ਤਾਂ ਬਾਬਾ ਜੀ ਇਲਾਹੀ ਚੀਜ਼ ਹੈ ਜਿਹੜੀ ਇਹ ਜਿਹਦੇ ਜਨਮ ਦੇ ਨਾਲ ਹੀ ਨਾਲ ਮਿਲ ਜਾਣਾ ਚਾਹੀਦਾ, ਮਤਲਬ ਪ੍ਰਾਪਤੀ ਹੋ ਜਾਣੀ, ਚਾਹੇ ਦੋ ਖਾਣਾ, ਚਾਹੇ ਅਗਲੇ ਦਸ ਕਿੱਲੇ, ਦੋ ਕਿੱਲੇ, ਜਿੰਨਾ ਮਰਜ਼ੀ ਹੈ, ਸੱਤ ਕਿੱਲੇ ਤੱਕ ਸੱਤ ਹੈ ਨਾ, ਉਹੀ ਚੀਜ਼ ਹੈ। ਇਹ ਚੀਜ਼ਾਂ ਇਦਾਂ ਹੋਣੀਆਂ ਨਹੀਂ ਚਾਹੀਦੀਆਂ। ਆਪਾਂ ਸਾਫ਼ ਕਹਾਂਗੇ ਲੋਕਾਂ ਦੇ ਅਧਿਕਾਰ ਆਪਾਂ ਨੂੰ ਮਿਲਦੇ, ਰਾਈਟ ਉਹਨਾਂ ਦੇ ਜਨਮ ਤੋਂ ਹੀ ਲੈ ਕੇ ਦੇਣੇ ਚਾਹੀਦੇ ਖਾਲਸੇ ਨੂੰ।
ਠੀਕ ਹੈ ਜੀ।
ਖਾਲਸਾ ਹੀ ਦਵਾ ਸਕਦਾ, ਹੋਰ ਕੌਣ ਦਵਾਊਗਾ ਮੈਨੂੰ ਇਹ ਦੱਸੋ ਪਹਿਲਾਂ।
ਹੂੰ
ਨਾ ਕੋਈ ਦੇ ਰਿਹਾ ਹੈ ਨਾ। ਖਾਲਸਿਆਂ ਨੂੰ ਆਪਣੇ ਬੱਚਿਆਂ ਖਾਤਰ, ਆਪਣੇ ਸਾਰੇ ਨਾਗਰਿਕਾਂ ਖਾਤਰ ਜਨਮ ਤੋਂ ਲੈ ਕੇ ਉਹਨਾਂ ਦੇ ਜੰਮ ਦੀ ਸਾਰ ਦੇ ਉੱਡਦੇ ਚ ਹਵਾ ਜੁੜ ਰਿਹਾ ਜਹਾਜ਼ 'ਚ ਯਾਰ, ਸਾਡੀ ਧਰਤੀ ਵੀ ਜਨਮ ਹੋ ਗਿਆ ਨਾ ਉਹਦਾ, ਤਾਂ ਉਹਦਾ ਰਾਈਟ ਉਹਨੂੰ ਦੇਣਾ ਪਏਗਾ।
ਠੀਕ ਹੈ ਜੀ।
ਅਗਰ ਕੋਈ ਤੁਹਾਡਾ ਲੁੱਟ ਕੇ ਖਾ ਰਿਹਾ ਤੇ ਸਮਝ ਲੈ ਵੈਟ 'ਚ ਚੋਰ ਹੈ, ਉਹ ਤੁਹਾਡਾ ਖਾ ਰਿਹਾ ਤੇ ਤੁਹਾਡੇ ਰਾਈਟ ਖਾ ਲੇਗਾ। ਤੁਸੀਂ ਕੀ ਕਰੋਗੇ? ਆਪਾਂ ਸਾਰੇ ਕੀ ਕਰਾਂਗੇ ਕੱਲ ਨੂੰ, ਕੀ ਖੋਜ ਕਰੋਗੇ?
ਹੂੰ
ਸਾਨੂੰ ਤਾਂ ਇਹ ਲੋਕ ਲਾ ਲਾ ਵੀ ਕੀੜੇ ਬਣਾ ਦੇਣਗੇ ਇਦਾਂ। ਤਾਂ ਤੁਸੀਂ ਕਿੰਗ ਹੈਗੇ ਆ, ਆਪਾਂ ਵਰਲਡ ਲੈਵਲ ਤੇ ਆਪਣੀ ਫੌਜ ਹੈਗੀ ਹੁਣ ਤਾਂ ਦੇਸ਼ ਵੀ ਤੁਹਾਡੇ ਨਾਲ ਜੁੜ ਰਹੇ ਆ, ਦੇਖ ਲੈਂਦੇ ਕਿਹੜੇ ਕਿਹੜੇ ਦੇਸ਼ ਆ, ਠੀਕ ਨਹੀਂ?
ਠੀਕ ਹੈ ਜੀ।
ਉਹਨਾਂ ਨੂੰ ਪੁੱਛਦੇ ਭਰਾਵੋ ਵੀ ਖਾਲਸੇ ਦਾ ਕਿਹੋ ਜਿਹਾ ਚੌਵੀ ਕੈਰਟ ਅਕਸ ਹੁੰਦਾ ਸੀਗਾ ਜਦੋਂ ਅੰਗਰੇਜ਼ ਕਹਿੰਦਾ ਸੀਗਾ ਕਿ ਮੈਂ ਤੁਹਾਨੂੰ ਫੇਸ ਨਹੀਂ ਕਰ ਸਕਦਾ, ਵੀ ਜਦੋਂ ਫੇਸ ਨਹੀਂ ਤਾਂ ਕਰ ਰਿਹਾ, ਕਿਹੋ ਜਿਹਾ ਅਕਸ ਸੀਗਾ।
ਹੂੰ
ਡਲੇ ਪਰ ਤੁਰਨੇ ਵਾਲੇ ਪੁੱਤ ਜਿਹੜੇ ਜੋਤੇ ਕਿਆਰੇ ਲਾਉਂਦੇ ਸੀਗੇ, ਫੌਜਾਂ ਖਾਤਰ ਤਿਆਰ ਪਰ ਭੜੋਲੀਆਂ ਭਰ ਕੇ ਰੱਖਦੇ ਸੀ ਅਨਾਜ ਦੀਆਂ, ਉਹਨਾਂ ਜੋ ਮੈਂ ਯੋਧਿਆਂ ਦੀ ਗੱਲ ਕਰਦਾ ਵੀ ਅੰਗਰੇਜ਼ ਕਿਉਂ ਕਿਉਂ ਅੰਗਰੇਜ਼ ਸਾਲਾ ਸਿਆਸੀ ਸੀਗਾ, ਉਹਨੂੰ ਆਇਆ ਤਾਂ ਮੈਂ ਜਿਹੜੇ ਸ਼ਾਹੀ ਅੰਗਰੇਜ਼ ਹੋਏ ਨਾ ਮਾੜਾ ਬਾਈ ਹੋਇਆ, ਜਿਹੜੇ ਚੰਗੇ ਅੰਗਰੇਜ਼ ਹੋਏ ਆ ਉਹਨਾਂ ਨੇ ਖੋਜਾਂ ਸਾਨੂੰ ਬਹੁਤ ਕੁ ਦਿੱਤੀਆਂ।
ਬਿਲਕੁਲ। ਹੂੰ ਹੂੰ
ਸਾਫ਼ ਕਹਾਂਗੇ ਆਪਾਂ
ਜਿਵੇਂ ਜਿਵੇਂ ਭਾਨੇ ਸਿੱਧੂ ਨੂੰ ਹਨਾ, ਉਹਨਾਂ ਤੋਂ ਫਰੋ- ਉਹ ਉਹਨਾਂ ਦੇ ਐਲੀਗੇਸ਼ਨ ਲੱਗਦਾ ਕਿ ਉਹ ਫਰੋਤੀ ਮੰਗਦੇ ਆ, ਚੈਨੀ ਖੋਈ ਆ ਉਹਨਾਂ ਨੇ, ਹੁਣ ਇੱਕ ਹੋਰ ਅਬੋਹਰ ਤੋਂ ਉਹਨਾਂ ਦੇ ਉੱਤੇ ਪਰਚਾ ਪਾ ਦਿੱਤਾ ਗਿਆ ਏ ਕਿ ਉਹ ਦਸ ਹਜ਼ਾਰ ਦੀ ਫਰੋਤੀ ਮੰਗਦੇ ਆ। ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕਿਹਦੇ ਪਰ ਭਾਨੇ ਮੈਂ ਤੈਨੂੰ ਦੱਸੀ ਤਾਂ ਜਾਨਾ ਤਾਂ ਮੈਟਰ ਕਿਆ ਦਸ ਹਜ਼ਾਰ ਪੰਜ ਹਜ਼ਾਰ ਸੋਨੀ ਚੈਨੀ ਇਹ ਉਹ ਯਾਰ, ਇੰਨੀ ਦੁਨੀਆ ਜਿੱਥੇ ਇਕੱਠੀ ਹੋਈ ਉੱਥੇ ਇਹ ਗੱਲਾਂ ਮੈਟਰ ਨਹੀਂ ਕਰਦੀਆਂ।
ਭਾਨੇ ਸਿੱਧੂ ਦੇ ਉੱਤੇ?
ਬਾਬਾ ਜੀ ਵਕਾਲਤ ਕਰੇ ਬੰਦਾ, ਜਿਹੜਾ ਵੀ ਅਫਸਰ ਹੈਗਾ ਇਹਨਾਂ ਦਾ, ਖਾਕੀ ਵੀ ਆਵੇ, ਕਾਲਾ ਕੋਟ ਵੀ ਹੈਗਾ, ਜਿਹੜਾ ਜਿਹੜਾ ਕੋਈ ਗੱਲ ਇਹੋ ਜਿਹੀ ਹੈਗੀ ਆ, ਬਾਹਰ ਵਾਲਾ ਦਿੱਲੀ ਵਾਲਾ ਕੋਈ ਹੈਗਾ, ਇਹ ਪਤਾ ਕਿਆ ਸਿਰਫ ਆਪਣੇ ਪੰਜਾਬੀਆਂ ਨੂੰ ਡਾਇਵਰਟ ਕਰਦੇ ਆ ਕਿ ਇਹ ਆਪਣੇ ਮਕਸਦ ਨੂੰ ਭੁੱਲ ਜਾਣ, ਵੀ ਇਹਨਾਂ ਨੂੰ ਮਤਲਬ ਵੀ ਐਵੇਂ ਟੈਨਸ਼ਨ ਜੀ ਚ ਪਾ ਦਿਓ।
ਹੂੰ
ਅੰਦਰ ਵੀ ਤਾਂ ਭਜਨ ਬੰਦਗੀ ਹੈ, ਜਲੇਬੀ ਦਾ ਕਿੱਥੇ ਲੈ ਜਾਵਾਂਗਾ। ਪਹਿਲੀ ਗੱਲ ਤਾਂ ਤਿਆਰ ਪਰ ਤਿਆਰ ਹੋ ਯਾਰ, ਲਿਜਾਣ ਦਾ ਕਿਆ ਮਤਲਬ ਬਣਦਾ? ਮੈਟਰ ਦੱਸੋ ਕੀ ਹੈ? ਜਦ ਕੋਈ ਮੈਟਰ ਹੀ ਨਹੀਂ ਹੈਗਾ, ਲੈ ਕੇ ਕਿੱਦਾਂ ਚਲੇ ਜਾਏਗਾ ਬੰਦਾ? ਕਦੇ ਵੀ ਮੈਂ ਸਾਰੇ ਸਿੰਘਾਂ ਨੂੰ ਆਹੀ ਬੇਨਤੀ ਕਰਾਂਗਾ, ਸਾਰੀਆਂ ਫੌਜਾਂ ਨੂੰ ਵੀ ਬਾਈ ਤੁਸੀਂ ਕਿਸੇ ਨਾਲ ਐਵੇਂ ਨਾ ਤੁਰਿਆ ਕਰੋ ਜਦ ਤੱਕ ਕੋਈ ਉਹਦੇ ਕੋਈ ਮੈਟਰ ਨਹੀਂ ਹੈਗਾ। ਹਾਂ, ਕੋਈ ਆਪਣੇ ਗਲਤੀ ਕਰੀ ਹੈ ਤਾਂ ਉਹਦਾ ਹਰਜਾਨਾ ਚਲਾਨ ਵੀ ਹੁੰਦਾ, ਜੋ ਵੀ ਹੁੰਦਾ ਜੋ ਹੁੰਦਾ ਫਿਰ ਆਪਣਾ ਕਾਨੂੰਨ ਤੌਰ ਤੇ ਸਭ ਕੁਝ ਹੋ ਜਾਂਦਾ, ਸਜ਼ਾ ਵੀ ਹੋ ਜਾਂਦੀ ਹੈ ਜੋ ਵੀ ਜੇ ਗਲਤੀ ਹੈ। ਪਰ ਨਹੀਂ ਹੁੰਦੀ ਕਈ ਵਾਰੀ ਕਦਾ, ਜਿੱਦਾਂ ਹੁਣ ਗਲਤੀ ਕੋਈ ਹੈ ਨਹੀਂ, ਏਦਾਂ ਹੀ ਬਹੁਤ ਨਿਰਦੋਸ਼ੀ ਅੰਦਰ ਡੱਕੇ ਹੋਏ ਨੇ ਸਿੰਘ, ਤੀਹ ਤੀਹ ਸਾਲ ਤੋਂ ਅੰਦਰ ਨੇ, ਉਹਨਾਂ ਦਾ ਕੋਈ ਨਿਰਦੋਸ਼ ਥੋੜੀ ਨਾ।
ਉਹਨਾਂ ਨੇ ਬਾਬੇ ਖਾਲਸੇ ਝੂਲ ਦੇ ਨਿਸ਼ਾਨਾਂ ਨੂੰ ਹਿਲਦਿਆਂ ਹੋਇਆਂ ਨੂੰ ਬਚਾਇਆ ਏ, ਫਿਰ ਦੁਬਾਰੇ ਖੜਾ ਕਰਿਆ ਏ। ਉਹਨਾਂ ਯੋਧਿਆਂ ਦੀਆਂ ਕੁਰਬਾਨੀਆਂ ਨੇ ਬਾਬਾ ਜੀ ਜਿਹੜੇ ਬੰਦੀ ਸਿੰਘ ਨੇ ਇਹਨਾਂ ਨੇ ਬਣਾਏ ਹੋਏ। ਅਸੀਂ ਕੌਮੀ ਇਨਸਾਫ਼ ਮੋਰਚੇ ਤੋਂ ਆਏ, ਸਾਫ਼ ਕਹਿੰਦੇ ਆ ਵੀ ਬਾਈ punjab 'ਚ ਕਿਸੇ ਨਾਗਰਿਕ ਨਾਲ ਮਾੜਾ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਆਪਣਾ ਬਾਈ ਜਿਹੜੇ ਹੈਗੇ ਬੰਦੀ ਸਿੰਘ ਵੀ ਰਿਹਾ ਕਰੋ ਤੇ ਜੋ ਵੀ ਉਹਨਾਂ ਦਾ ਰਾਈਟ ਬਣਦਾ ਜਨਮ ਦੇ ਨਾਲ, ਜਨਮ ਸਿੱਧ ਅਧਿਕਾਰ ਹੈ ਯਾਰ, ਜਨਮ ਹੋ ਗਿਆ ਜਿੱਥੇ punjab ਦੀ ਮਿੱਟੀ 'ਚ ਪੰਜਾਬੀਆਂ ਦਾ ਬਾਬੇ ਅਧਿਕਾਰ ਸਾਰੇ ਮਿਲੂਗੇ। ਹੁਣ ਲੁੱਟਿਆ ਨਾ ਹੋਵੇ ਕੋਈ।
ਮਾਨ ਸਰਕਾਰ ਨੂੰ ਮਾਨ ਸਰਕਾਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਾਬਾ ਜੀ ਮਾਨ ਬੰਦਾ, ਮੈਂ ਹਜੇ ਇਹਦੇ ਟਾਈਮ ਪਾਸ ਹੋਇਆ, ਇਹਦੇ ਕੋਲ ਟਾਈਮ ਪਿਆ, ਮੈਂ ਹੁਣ ਇਹ ਹਾਫ ਜੀ ਚ ਪਹੁੰਚਿਆ, ਹਜੇ ਹੈ ਨਹੀਂ ਹਜੇ। ਉਹ ਤੋਂ ਬਾਅਦ ਮੈਂ ਮੇਨ ਗੱਲ ਇਦਾਂ ਹੈਗੀ ਕਿ ਕੋਈ ਟਾਈਮ ਹੈਗਾ, ਪੱਤੇ ਖੋਲ ਸਕਦਾ, ਕੁਝ ਕਰ ਸਕਦਾ।
ਅੱਛਾ।
ਬਾਕੀ ਐਂ ਦੇਖ ਲੈ, ਢਿੱਡ ਤਾਂ ਪੰਜਾਬੀਆਂ ਦੇ ਬੜੇ ਲੁੱਟ ਪੁੱਟ ਕਰਾਏ ਹਨਾ। ਮੇਰੇ ਹਿਸਾਬ ਨਾਲ ਤੁਹਾਨੂੰ ਪਤਾ ਮਹੀਨਾ ਦੋ ਮਹੀਨੇ ਤਾਂ ਪੂਰਾ ਚੱਲੇ ਆ ਵੀ ਮੈਂ ਕਹਿੰਦਾ ਬਹੁਤ ਹੱਸੇ ਲੋਕ ਵੀ।
ਹੂੰ ਹੂੰ
ਜੇ ਹੁਣ ਜ਼ਿਆਦਾ ਹੱਸੇ, ਕਈ ਵਾਰ ਸਿਆਣੇ ਕਹੇ ਕਰਦੇ ਕਹਿੰਦੇ ਜ਼ਿਆਦਾ ਹੱਸ ਕੇ ਬਾਰ ਬਾਰ ਰੋਣਾ ਵੀ ਪੈ ਸਕਦਾ ਏ, ਵੀ ਇਹੋ ਜਿਹਾ ਕੰਮ ਨਾ ਹੋਵੇ।
ਹੂੰ
ਪਰ ਆਪਾਂ ਪਹਿਲਾਂ ਹੀ ਸੁਚੇਤ ਹੋ ਜਾਈਏ ਵੀ ਆਪਾਂ ਪਿੱਛੇ ਨਾ ਹਟੀਏ। ਬੱਬੂ ਮਾਨ ਮੰਗਣਾ ਬਾਈ ਦੂਏ ਜੀ ਨੇ, ਅਸੀਂ ਤਾਂ ਸਮਝ ਲੈ ਐਂਟੀ ਆ ਯਾਰ, ਗੱਲ ਸਿੱਧੀ ਗੱਲ ਹੈ।
ਹੂੰ
ਬਸ ਅਸੀਂ ਤੇਰੇ ਐਂਟੀ ਤਾਂ ਆਉਂਗੇ, ਨਹੀਂ ਤੇਰੇ ਨਾਲ ਆ, ਨਹੀਂ ਤੇਰੇ ਐਂਟੀ ਆ। ਤੂੰ ਸਾਨੂੰ ਦੱਸ ਭਾਈ ਆਡਿਟ ਕਿਆ ਕਰ ਰਹੇ ਆ ਨਾਲ ਦੀ ਨਾਲ, ਬਿੱਲ ਬੁੱਲ ਕਿਹੜੇ ਕਾਲੇ ਕੁਲੇ ਹੋ ਰਹੇ, ਸਾਨੂੰ ਦੱਸ ਕਿੰਨਾ ਆ ਰਿਹਾ ਖਜ਼ਾਨੇ 'ਚ। ਕੋਈ ਰਿਕਾਰਡ ਨਹੀਂ ਹੈ, ਐਕਸਲ 'ਚ ਹੈ ਹੀ ਕੱਖ ਨਹੀਂ, ਨਾ ਕੋਈ ਆਡਿਟ 'ਚ ਨਾ ਐਕਸਲ 'ਚ। ਬਾਬੇ ਮੈਂ ਸਾਫ਼ ਕਵਾਂਗਾ, ਫੌਜਾਂ ਤਿਆਰ ਜਾ ਕੇ ਪੁੱਛਣਗੀਆਂ, ਸਾਰਿਆਂ ਨੂੰ ਦਵਾਉਣਗੀਆਂ। ਬਾਬਾ ਜੀ ਆਪ ਫੌਜ ਤੁਸੀਂ ਮੱਤ ਸਹੀ ਰੱਖੋ, ਬਕਾਊ ਨਾ ਬਣਾਓ ਉਹਨੂੰ। ਜਿੱਦਾਂ ਲਾ ਲਾ ਵੀ ਦਾਰੂ ਦੂਰੂ ਹੋਰ ਨਸ਼ੇ ਨੁਸ਼ੇ ਜਾਂ ਕਿੱਦਾਂ ਕਰਜ਼ਾ ਗੁਰਜਾ ਜਾਂ ਹੋਰ ਤੁਹਾਡਾ ਜਿੱਦਾਂ ਲਾ ਲਾ ਵੋਟ ਵੂਟ ਬੈਂਕ ਬਣੇ, ਬਾਬੇ ਬੂਬੇ ਡੇਰੇ ਡੂਰੇ, ਜਿਹੜੇ ਇਹ ਸਾਰੇ ਚੀਜ਼ਾਂ ਹੈਗੀਆਂ ਨਾ ਜਿਹੜੀਆਂ, ਇਹਨਾਂ ਚੀਜ਼ਾਂ ਦਾ ਸਾਨੂੰ ਖਤਰਾ ਹੈ ਬਾਬਾ ਜੀ।
ਹੂੰ
ਆਪਾਂ ਖਤਰਾ ਕਿਆ ਸੀ, ਖਾਲਸਾ ਖਾਲਸੇ ਨੂੰ ਕੋਈ ਖਤਰਾ ਨਹੀਂ ਹੈ, ਪਰ ਅਸੀਂ ਆਪਣੇ ਐ ਕਹਿੰਦੇ ਵੀ ਪੰਜਾਬੀਆਂ ਨੂੰ ਖਤਰਾ ਏ ਵੀ ਉਹ ਕਿਤੇ ਵਰਤੇ ਨਾ ਜਾਣ, ਕਿਤੇ ਆਪਣੀ ਮੱਤ ਗਲਤ ਜਗ੍ਹਾ ਪਾਤੀ, ਮੈਨ ਚੁਣਨੀ ਹੋਇਆ, ਬੰਦਾ ਚੁਣਨੀ ਹੋਇਆ, ਸੇਵਾਦਾਰੀ ਖਰਾਬ ਚੁਣੋਗੀ, ਮੁੜ ਕੇ ਤੁਹਾਡਾ ਲੁੱਟਿਆ ਜਾਏਗਾ।
ਹੂੰ ਇੱਕ ਜੀ ਇੱਕ ਇੱਕ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਵੀ ਸੀ ਹਨਾ, ਤੇ ਇੱਕ ਤੇ ਇੱਕ ਇੱਥੇ ਭਗਵੰਤ ਮਾਨ ਦਾ ਵੀ ਰਾਜ ਚੱਲ ਰਿਹਾ ਹਨਾ, ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਏਰੀਆ ਏਰੀਆ ਲੁੱਟੋ ਰੇ, ਏਰੀਆ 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 ਪਾਰਟੀ ਦਾ ਕੋਈ ਮਤਲਬ ਨਹੀਂ। ਕਿਹਦਾ ਕਿਹਦਾ ਬਾਬਾ ਜੀ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਉਹਦਾ ਹੋਇਆ ਕਿਆ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਬਾਬੇ ਜਦ ਤੱਕ ਜਿਉਂਦਾ ਰਿਹਾ ਨਾ, ਐ ਦੇਖ ਲਾ ਵੀ ਦੁਸ਼ਮਣ ਦਾ ਅਲਰਟ ਰਹਿੰਦੇ ਤੇ ਵੀ ਐ ਦੇਖ ਲਾ ਨੂੰ ਐ ਹੁੰਦਾ ਤਾਂ ਵੀ ਭੈ ਕਿਆ ਪਤਾ ਕਿੱਧਰ ਤੇ ਚੜ ਕੇ ਆ ਜਾਣਾ ਬਾਬੇ, ਇਹਨਾਂ ਨਾਲ ਪੰਗਾ ਨਹੀਂ ਲੈਣਾ, ਇਹੋ ਜੀ ਸ਼ਕਤੀ ਦੀ ਉਹ।
ਮਹਾਰਾਜਾ ਰਣਜੀਤ ਸਿੰਘ ਜੀ ਦਾ। ਹੂੰ
ਉਹ ਤਾਂ ਨਾ ਫਿਰ ਬਾਅਦ ਮਾ ਅੰਗਰੇਜ਼ ਅਟੈਕ ਕਰ ਜਾਂਦਾ ਛੋਟੇ ਜਿਹੇ ਬੱਚੇ ਪਰ ਦਲੀਪ ਸਿੰਘ ਉਹਨੂੰ ਨਾ, ਮਤਲਬ ਲਾ ਲਾ ਵੀ ਕੈਪਚਰ ਕਰ ਲੈਂਦਾ, ਕਿਡਨੈਪ ਕਰ ਲੈਂਦਾ, ਮਤਲਬ ਲਾ ਲਾ ਵੀ ਫਿਰ ਉਹ ਹਿਸਾਬ ਨਾਲ ਇਹ ਜਿਹੜਾ ਨਜ਼ਰਾਨੇ ਪਹਿਲਾਂ ਨਜ਼ਰਾਨੇ ਲੈ ਕੇ ਵੜਦਾ, ਬਾਅਦ ਮਾ ਫਿਰ ਲੋਭੀ ਹੋ ਜਾਂਦਾ, ਲਾਲਚੀ ਹੋ ਜਾਂਦਾ। ਨਹੀਂ ਤਾਂ ਜੇ ਯਾਰ ਹੁੰਦਾ ਤਾਂ ਅੱਜ ਅੱਜ ਕਿੰਗ ਕਿੱਥੇ ਪਹੁੰਚਿਆ ਵਾ ਹੁੰਦਾ, ਵਰਲਡ ਵਿੱਚ ਸਰਦਾਰ ਹੁੰਦਾ ਬਾਬੇ, ਵਰਲਡ 'ਚ ਸਰਦਾਰ।
ਬਿਲਕੁਲ। ਤੇ ਅਗਲਾ ਕੀ ਤੁਹਾਡਾ ਪਲਾਨ ਹੈ ਜੀ?
ਬਾਈ ਪਲਾਨ ਹੀ ਪਲਾਨ ਆ ਸਾਡੇ ਦਾ। ਹੁਣ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਤਿਆਰ ਬਰ ਤਿਆਰ ਹੋ ਕੇ ਆਜੋ। ਔਰ ਉਹ ਤੋਂ ਬਾਅਦ ਮੈਂ ਆਪਾਂ ਅੱਗੇ ਅੱਗੇ ਮੈਟਰ ਦੇਖੀਏ, ਮੈਟਰ ਦੇ ਆਪਾਂ ਇਕੱਠੇ ਹੋਈਏ। ਜਿੱਦਾਂ ਭਾਨੇ ਸਿੱਧੂ ਦੇਖੋ ਬਾਈ ਕਿੱਡੀ ਬੜੀ ਗੱਲਬਾਤ ਹੈ। ਜੇ ਉਹਨਾਂ ਉਰੇ ਏਰੀਏ 'ਚ ਕੰਮ ਚੰਗੇ ਕਰੇ ਤਾਂ ਬਹੁਤ ਅੱਛੀ ਬਾਤ ਆ, ਅਸੀਂ ਤਾਂ ਸਾਥ ਦੇਵਾਂਗੇ। ਕੋਈ ਚੰਗਾ ਕੰਮ ਕਰਦਾ ਉਹਦੇ ਨਾਲ ਆ। ਜਿਹੜਾ ਬੰਦਾ ਜਿਹਦਾ ਬ੍ਰੇਨ ਹੀ ਆ ਡੈਮੇਜ, ਇਹਨੂੰ ਪਤਾ ਹੀ ਕੋਈ ਨਹੀਂ ਹੈ, ਨਾ ਮਿੱਟੀ ਨਾਲ ਪਿਆਰ ਕਰਦਾ, ਐਵੇਂ ਹੀ ਖਿਲਾਫਤ ਕਰਦਾ, ਲਾ ਲਾ ਵੀ ਪ੍ਰਦੂਸ਼ਣ ਫੈਲਾਉਂਦਾ ਇਹ punjab ਦੀ ਮਿੱਟੀ ਪਰ, ਜਾਂ ਲਾ ਲਾ ਵੀ ਆਪਣੇ ਨਾਗਰਿਕਾਂ ਦੇ ਨਾਲ ਮਤਲਬ ਐਵੇਂ ਨੈਗੇਟਿਵ ਪੁਆਇੰਟ ਰੱਖੀ ਜਾਂਦਾ, ਉਹਦਾ ਕੋਈ ਫਾਇਦਾ ਨਹੀਂ ਬੰਦੇ ਦਾ। ਮੈਂ ਤਾਂ ਕਹਿੰਦਾ ਸੱਤ ਵਾਲੇ ਬੰਦਿਆਂ ਦੀ ਜ਼ਰੂਰਤ ਹੈ, ਸਾਰੇ ਆਪਾਂ ਹੱਥ ਮਿਲਾਈਏ, ਚੈਨ ਪਾਈਏ, ਚੈਨ ਆਪਣੀ ਕਾਮਯਾਬ ਹੋਊਗੀ ਬਾਬਾ। ਹੱਥ ਜੁੜ ਕੇ ਸਾਰੇ ਵਰਲਡ 'ਚ ਆਪਣੇ
ਜਾਂਦੇ ਜਾਂਦੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ?
ਪ੍ਰਸ਼ਾਸਨ ਨੂੰ ਅਸੀਂ ਸਾਫ਼ ਕਹਿੰਦੇ, ਵਪਾਰੀਓ ਸਿੱਧੇ ਹੋ ਜਾਓ, ਉਹ ਟਾਈਮ ਲੰਘ ਚੁੱਕਿਆ ਏ, ਤੁਹਾਡਾ ਵਪਾਰ ਵਪੂਰ ਜਾ ਹੋ ਗਿਆ, ਫਿਰ ਸਭ ਨੂੰ ਪਤਾ ਚੱਲ ਗਿਆ ਵੀ ਤੁਸੀਂ ਕਿਆ ਦਿਮਾਗ ਜਾ ਲਾਇਆ ਏ। ਇਹ ਇਹਨਾਂ ਨੇ ਨਾ ਅਡਾਨੀਆਂ ਅੰਬਾਨੀਆਂ ਨੇ ਇਕੱਠੇ ਹੋ ਕੇ ਪੈਸੇ ਜਿਹੜਾ ਖੇਡ ਜੀ ਖੇਡ ਕੇ ਦੇਖੀ ਸੀ ਵੀ ਜੇ ਪੰਦਰਾਂ ਲੱਖ ਦਾ ਝੂਟਾ ਜਾਂ ਲੋਕਾਂ ਨੂੰ ਦੇ ਦਾਂਗੇ ਕਿ ਸਰਕਾਰ ਬਣ ਸਕਦੀ ਹੈ ਵੀ ਇਦਾਂ ਪਖੰਡ ਐ ਕਰਨਾ, ਚੈਨਲ ਚੁਣਨ ਨਾਲ ਲੱਗ ਜਾਂਦੇ ਬਾਬਾ ਜੀ ਕਈ ਵਾਰੀ।
ਤਾਂ ਉਹ ਤੇ ਬਾਅਦ ਮਾ ਉਹ ਪਖੰਡ ਸਾਰਾ ਹੀ ਫਿਰ ਹਾਈਲਾਈਟ ਹੋ ਜਾਂਦਾ। ਮੁੜ ਕੇ ਲਾ ਲਾ ਵੀ ਲੋਕ ਤੈਨੂੰ ਪਤਾ ਅੰਧ ਭਗਤ ਹੁੰਨੇ, ਭੇਡਾਂ ਜਿਹੜੀਆਂ ਹੈਗੀਆਂ ਤੁਰ ਪੈਂਦੀਆਂ ਫਿਰ ਰਾਮ ਮੰਦਿਰ ਬਣਾਉਣ। ਮੁੜ ਕੇ ਅਗਲਾ ਵਪਾਰੀ ਲੁੱਟ ਕੇ ਪਰਾਂ ਹੋ ਜਾਂਦਾ। ਆਪਾਂ ਨੂੰ ਲੋੜ ਕੋਈ ਨਹੀਂ, ਆਪਾਂ ਤਾਂ ਆਪਣੀ ਖਾਲਸਿਆਂ ਦੀ ਗੱਲ ਕਰਨੀ ਹੈ। ਆਪਾਂ ਬਾਈ ਖਾਲਸੇ ਆ, ਸਾਨੂੰ ਪਤਾ ਸਾਡੀਆਂ ਪੁਰਾਤਨ ਫੌਜਾਂ ਦਾ, ਉਹ ਕਾਲੇ ਪਾਣੀ ਵਾਲਿਆਂ ਦਾ ਵੀ ਪਤਾ ਏ, ਜਿਹੜੇ ਯੁੱਧਾਂ 'ਚ ਲੜੇ ਆ ਉਹਨਾਂ ਦਾ ਵੀ ਪਤਾ ਏ, ਜਿਹੜੇ ਮਰਵਾਏ ਆ ਇਹਨਾਂ ਨੂੰ ਉੱਧਰ ਇੱਧਰ ਪਾੜ ਕੇ ਲਕੀਰ ਉਹਨਾਂ ਦਾ ਵੀ ਪਤਾ ਏ, ਸਾਰੇ ਸਿੰਘ ਸ਼ਹੀਦਾਂ ਦਾ ਪਤਾ ਏ ਫੌਜਾਂ ਨੂੰ।
ਠੀਕ ਹੈ ਜੀ। ਹੂੰ
ਇਤਿਹਾਸ ਨਾਲ ਹੀ ਖੇਡ ਹੈ ਬਾਬਾ ਜੀ।
ਤੁਸੀਂ ਰਾਮ ਮੰਦਿਰ ਦੀ ਗੱਲ ਕਰੀ, ਰਾਮ ਮੰਦਿਰ ਦੇ ਉੱਤੋਂ ਹਰਜੀਤ ਸਿੰਘ ਜੀ ਵਾਲਾ ਵੀ ਬਹੁਤ ਵਿਵਾਦ ਮੂਹਰੇ ਬਹੁਤ ਖੜਾ ਹੋਇਆ ਸੰਗਤਾਂ ਦੇ ਮੂਹਰੇ। ਹਰਜੀਤ ਸਿੰਘ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਰਜੀਤ ਕਿਹੜਾ?
ਹਰਜੀਤ ਸਿੰਘ ਜਿਨ੍ਹਾਂ ਨੇ ਰਾਮ ਮੰਦਿਰ ਦੇ ਉੱਤੇ ਜਾ ਕੇ ਲੰਗਰ ਲਾ ਰਹੇ ਨੇ
ਉਹ ਜਿਹੜਾ ਬਾਬਾ ਯਾਰ, ਪਤਾ ਕਿਆ ਇਹ ਪਤਾ ਕਿਆ ਹੁੰਦਾ, ਤੈਨੂੰ ਕਈ ਬੰਦੇ ਆਏ ਜੋ ਨੇ ਪਟਾ ਪਵਾ ਲੈਂਦੇ ਹੁੰਦੇ ਨੇ।
ਰਸੂਲਪੁਰ, ਰਸੂਲਪੁਰੀਆ।
ਬਾਬਾ ਜੀ ਬੁੱਢਾ ਦਲ ਛਿਆਨਵੇਂ ਕਰੋੜੀ ਉਹ ਫੌਜ ਹੈ ਜਿਨ੍ਹਾਂ ਦੀਆਂ ਪੰਥ ਵਿੱਚ ਦੇਣਾ ਨੇ, ਵਿਲੁਪਤ ਹੋਏ ਵੇ ਨਿਸ਼ਾਨ ਚਲਾਏ ਉਹਨਾਂ ਨੇ ਤਾਂ ਆਪਣੇ ਸਿਰਾਂ ਪਰ ਪੱਗਾਂ ਨੇ ਬਾਬਾ ਜੀ ਪੁਰਾਤਨ ਸਾਡੀਆਂ। ਬਈ ਹੁਣ ਸੰਗਤਾਂ ਸੁੰਗਤਾਂ ਕਈ ਵਾਰ ਇਕੱਠੀਆਂ ਹੋ ਜਾਣੀਆਂ, ਮਤਲਬ ਬਲੇਮ ਲਾ ਦਿੰਦੀਆਂ ਹੈ, ਮਤਲਬ ਵਿਦਰੋਹ ਖੜਾ ਕਰ ਦਿੰਦੀਆਂ ਸੰਗਤਾਂ, ਕਿਆ ਨਹੀਂ ਕਰ ਦਿੰਦੀਆਂ ਬਾਬਾ ਜੀ। ਨਹੀਂ ਫਿਰ ਬਾਅਦ ਮਾ ਸਮੇਂ ਨਾਲ ਕਿਆ ਸੱਤ ਹੋਣਾ ਤਾਂ ਬਾਦਲਾਂ ਦੀਆਂ ਭੜਕਾਈਆਂ ਹੋਈਆਂ ਸੰਗਤਾਂ ਵਿਰੋਧ ਕਰ ਦਿੰਦੀਆਂ, ਬਹੁਤ ਬਹੁਤ ਮਤੇ ਹਿਲਾ ਦਿੰਦੀਆਂ। ਨਹੀਂ
ਉਹ ਤਾਂ ਉਹ ਤਾਂ ਕਹਿੰਦੇ ਨੇ ਕਿ ਸਾਡੇ ਪੂਰਵਜ ਇੱਥੇ ਆ, ਮੈਂ ਅੱਠਵੀਂ ਪੀੜ੍ਹੀ ਆ, ਉਹ ਕਹਿੰਦੇ ਨੇ ਮੈਂ ਅੱਠਵੀਂ ਪੀੜ੍ਹੀ ਆ, ਸਾਡੇ ਪੂਰਵਜ ਜਾ ਕੇ ਉੱਥੇ ਹਵਨ ਵੀ ਕਰਦੇ ਆ।
ਹਾਂ
ਕਦੋਂ ਤੋਂ ਨਿਹੰਗ ਸਿੰਘ ਹਵਨ ਕਰਨ ਲੱਗੇ?
ਬਾਬਾ ਜੀ ਮੈਂ ਤੈਨੂੰ ਦੱਸੀ ਜਾਂਦਾ, ਉਹਨੂੰ ਗੱਫਾ ਦੇ ਦੋ, ਕਹਿੰਦਾ ਗੱਲ ਸੁਣ ਬਾਬਾ ਜੀ, ਤੁਸੀਂ ਐ ਕਰੋ ਸਾਡੇ ਨਾਲ ਉੱਥੇ ਨਾ ਤੁਸੀਂ ਇੱਥੇ ਲੰਗਰ ਲਾਉਣਾ, ਅਸੀਂ ਤੁਹਾਨੂੰ ਪੈਸੇ ਦਿੰਦੇ ਆ ਤੇ ਨਾਲੇ ਰੱਖ ਦਿੰਦੇ ਨੇ, ਤੁਸੀਂ ਲੰਗਰ ਵਰਤਾਰਾ ਕਰਿਓ ਜੀ। ਤਾਂ ਮੈਂ ਡਰਾਮਾ ਕਿੱਦਾਂ ਹੁੰਦਾ ਕਿ ਸੀਨ ਕ੍ਰੀਏਟ ਕਰਨਾ ਯਾਰ, ਅਸੀਂ ਸਭ ਕੁਝ ਦੇਖਦੇ ਆ ਮੋਰਚੇ ਕਿੱਦਾਂ ਜਿੱਤਣੇ ਬਾਬੇ, ਅਸੀਂ ਸੀਨ ਕ੍ਰੀਏਟ ਨਹੀਂ ਹੋਣ ਦਿੰਦੇ, ਫੌਜ ਤਾਂ ਹੋਣ ਨਹੀਂ ਦਿੰਦੀ। ਉਹ ਸੀਨ ਏਦਾਂ ਬਣਾ ਕੇ ਪੇਸ਼ ਕਰਦੇ ਕਿ ਵਰਲਡ 'ਚ ਸਾਡੀ ਮਾੜੀ ਛਵੀ ਰਹਿ ਜਾਵੇ, ਮੁੱਛਾਂ ਰਹਿ ਜਾਵੇ, ਮੜੀਆਂ ਹੀ ਕਿ ਨਹੀਂ ਤਾਂ ਖਤਮ ਹੋ ਗਈਆਂ ਵਰਲਡ ਲੈਵਲ ਤੇ। ਭੈਣ ਅੰਗਰੇਜ਼ ਵੀ ਗਾਲਾਂ ਅੰਗਰੇਜ਼ੀ 'ਚ ਕੱਢਦੇ ਨੇ ਭੈਣ ਚੋ, ਅੰਗਰੇਜ਼ੀ 'ਚ ਅੰਗਰੇਜ਼ ਅਗਲਾ ਕਹਿੰਦੇ ਭੈਣ ਚੋ ਤੁਸੀਂ ਕਰਿਆ ਕੀ ਇਹਨਾਂ ਨਾਲ, ਤੁਸੀਂ ਇੰਨਾ ਧੱਕਾ ਕਰਿਆ ਭੈਣ ਚੋ, ਕਿਆ ਮਤਲਬ ਬਣਦਾ ਤੁਹਾਡਾ? ਉਹ ਇੰਨੀ ਲੁੱਟ, ਇੰਨਾ ਇਹਨਾਂ ਨੂੰ ਘਾਟਾ, ਇੰਨੀਆਂ ਟ੍ਰੇਨਿੰਗਾਂ ਇਹਨਾਂ ਦੀਆਂ ਲਾਸ ਹੋ ਗਈਆਂ, ਇੰਨੀਆਂ ਖੋਜਾਂ ਇਹਨਾਂ ਦੀਆਂ ਟੁੱਟ ਗਈਆਂ, ਕਿੰਨਾ ਨੁਕਸਾਨ, ਅਸੀਂ ਪਿੱਛੇ ਰਹਿ ਗਏ। ਸਮੇਂ ਦੇ ਹਾਣੀ ਕਿੱਦਣ ਬਣਨਾ ਇਹ ਦੱਸੋ ਪਹਿਲਾਂ। ਉਹੀ ਚੀਜ਼ ਅੰਗਰੇਜ਼ ਵੀ ਕਹਿ ਰਿਹਾ, ਤਾਂ ਕਰਕੇ ਬਾਬੇ ਇਹਨਾਂ ਕੋਲ ਕੋਈ ਸਵਾਲ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।